ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੇ ਤੁਸੀਂ ਵੀ ਜੇ ਮਹਿਲ ਬਣਾਉਣਾ ਜਾਂ ਕੋਈ ਮਹਿਲ ਖਰੀਦਣ ਦਾ ਚਾਹਵਾਨ ਹੈਗਾ ਤਾਂ ਤੁਸੀਂ ਆਪਣੀ ਆਹ ਵੀਡੀਓ ਦੇਖਿਓ ਜ਼ਰੂਰ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਆਪਣੇ ਕੋਲੇ ਵੀਡੀਓ ਬਹੁਤ ਚੰਗੀ ਇਹਨਾਂ ਨੇ ਬਣਾ ਕੇ ਭੇਜੀ ਹੈ ਤੇ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜੇ ਤੁਹਾਡੇ ਕੋਲੇ ਵੀ ਕੋਠੀ ਜਾਂ ਘਰ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਬਾਰ-ਬਾਰ, 7380 ਪੂਰਾ 26173 ਆਪਣਾ WhatsApp number ਹੈ। ਜੇ ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਭੇਜ ਦਿਆ ਕਰੋ। ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ। ਤੇ ਹੁਣ ਆਪਾਂ ਜਿਹੜੀ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਕੋਠੀ ਤਾਂ ਕਾਹਦੀ ਹੈ ਜੀ, ਪੂਰਾ ਮਹਿਲ ਹੀ ਬਣਾ ਰੱਖਿਆ ਹੈ। ਬਾਕੀ ਤੁਸੀਂ ਦੇਖ ਰਹੇ ਹੋ ਤੇ ਮੇਨ ਗੇਟ ਜਿਹੜਾ ਦੇਖਿਆ ਹੋਊਗਾ ਤੁਸੀਂ, ਡਬਲ ਲੱਗਿਆ ਹੋਇਆ ਸੀਗਾ। ਤੇ ਆ ਗਿਆ ਜੀ ਲੋਬੀ ਦਾ ਮੇਨ ਐਂਟਰੀ ਗੇਟ, ਡਬਲ ਪੱਲੇ ਲੱਗੇ ਹੋਏ ਨੇ। ਬਾਕੀ ਅੰਦਰੋਂ ਤੁਸੀਂ ਦੇਖੋ ਜੀ, ਤੁਸੀਂ ਆਪ ਹੀ ਦੱਸੋ ਵੀ ਕੋਠੀ ਹੈਗੀ ਹੈ ਕਿਸੇ ਪਾਸੋਂ, ਜਮਾ ਮਹਿਲ ਹੈਗਾ। ਤੁਸੀਂ ਕਿਚਨ ਦੇਖ ਲਓ, ਬਾਕੀ ਡਰਾਇੰਗ ਰੂਮ ਆ ਗਿਆ ਪਰਲੀ ਸਾਈਡ ਤੇ ਉੱਪਰੋਂ ਡਾਊਨ ਸੀਲਿੰਗ ਕਰਵਾਈ ਹੋਈ ਹੈ। ਤੇ ਵਾਸ਼ ਬੇਸਿਨ ਦੇਖ ਲਓ, ਸੀਸਾ ਜਿਹੜਾ ਲੱਗਿਆ ਹੋਇਆ ਗੋਲ ਜਿਹਾ, ਤੁਸੀਂ ਆਪ ਹੀ ਦੇਖ ਲਓ। ਬਹੁਤ ਲਗਜ਼ਰੀ ਟਾਈਪ ਕੋਠੀ ਆਪਣੇ ਕੋਲੇ ਪਹੁੰਚੀ ਹੈ ਤੇ ਇਹਨਾਂ ਨੇ ਵੀਡੀਓ ਵੀ ਬਹੁਤ ਚੰਗੀ ਆਪਣੇ ਕੋਲੇ ਬਣਾ ਕੇ ਭੇਜੀ ਹੈ। ਬਾਕੀ ਸਾਰਾ ਕੰਮ A to Z ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਡਾਊਨ ਸੀਲਿੰਗ ਹੋਈ ਹੈ, ਲਾਈਟਿੰਗ ਦਾ ਸਾਰਾ ਕੰਮ ਹੋਇਆ, ਲੱਕੜ ਦਾ ਸਾਰਾ ਕੰਮ ਇਹਨਾਂ ਨੇ ਕਰਵਾਇਆ ਹੋਇਆ। ਦੇਖੋ ਤੁਸੀਂ, ਕੱਪ ਬੋਰਡ ਪੂਰੇ ਬਣੇ ਹੋਏ ਨੇ ਤੇ LCD ਵਾਸਤੇ ਪੈਨਲ ਲੱਗੇ ਹੋਏ ਨੇ ਤੇ ਜੋੜੀਆਂ ਵਗੈਰਾ ਜਿੰਨੀਆਂ ਹੁੰਦੀਆਂ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ। ਤੇ ਬਹੁਤ ਲਗਜ਼ਰੀ ਕੋਠੀ ਆਪਣੇ ਕੋਲੇ ਪਹੁੰਚੀ ਹੈ। ਆਪਣੇ ਕੋਲੇ ਆਹ 250 ਸਕੁਆਇਰ ਗੱਜ ਪਹੁੰਚੀ ਹੈ, ਡਬਲ ਸਟੋਰੀ ਬਣੀ ਹੋਈ ਹੈ। ਤੇ ਕਿਸੇ ਨੇ ਜੇ ਦੇਖਣੀ ਹੈ ਤਾਂ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਪਹਿਲਾਂ ਤਾਂ ਵੀਡੀਓ ਦੇਖ ਲਓ ਜੀ, ਬਾਕੀ ਤੁਹਾਨੂੰ ਸਾਰਾ ਕੁਝ ਮੈਂ ਅੱਗੇ ਦੱਸਦਾ। ਤੇ ਵੀਡੀਓ ਤੁਹਾਨੂੰ ਜੇ ਵਧੀਆ ਲੱਗ ਰਹੀ ਹੈ ਤਾਂ ਨੀਚੇ ਇੱਕ ਆਪਣਾ ਲਾਈਕ ਦਾ ਬਟਨ ਹੈ, ਸਾਰੇ ਜਣੇ ਜ਼ਰੂਰ ਨੱਪ ਦਿਓ ਜੀ। ਲਾਈਕ ਵਾਲਾ ਬਟਨ ਸਾਰੇ ਨੱਪ ਕੇ ਜਾਇਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜੀ। ਤੇ ਬੈੱਡਰੂਮਸ ਤੁਸੀਂ ਦੇਖ ਰਹੇ ਹੋ, ਬੈੱਡਰੂਮ ਜਿਹੜੇ ਬਣੇ ਹੋਏ ਨੇ ਪੂਰੇ ਟੌਪ ਦੇ, ਪੂਰੇ ਵੱਡੇ ਤੇ ਪੂਰੇ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਤੇ ਨੀਚੇ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਬਹੁਤ ਹਾਈ ਕੁਆਲਿਟੀ ਦੀਆਂ ਇਹਨਾਂ ਨੇ ਲਗਵਾਈਆਂ ਹੋਈਆਂ ਨੇ। ਨਵੀਂ ਕੋਠੀ ਹੈ ਜੀ ਤੇ ਜਿੰਨਾ ਵੀ ਮਟੀਰੀਅਲ ਲੱਗਿਆ ਹੋਇਆ ਇਹਨਾਂ ਨੇ, ਜਿੰਨਾ ਵੀ ਸਮਾਨ ਲਾਇਆ ਹੋਇਆ ਪੂਰਾ ਹਾਈ ਕੁਆਲਿਟੀ ਦਾ ਲਗਵਾਇਆ ਹੋਇਆ। ਤੇ ਇਹਨਾਂ ਨੇ ਸਾਰਾ ਕੁਝ ਆਪਾਂ ਨੂੰ ਦੱਸਿਆ, ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜਾਊਗਾ। ਬਾਕੀ ਡਬਲ ਸਟੋਰੀ ਹੈ ਜੀ ਤੇ ਵਧੀਆ ਕੋਠੀ ਬਣੀ ਹੋਈ ਹੈ, ਉੱਪਰੋਂ ਵੀ ਸਾਰੀ ਤਿਆਰ ਕੀਤੀ ਹੋਈ ਹੈ ਜਿਵੇਂ ਕਿ ਨੀਚੇ ਤੋਂ ਤੁਸੀਂ ਦੇਖ ਰਹੇ ਹੋ। ਤੇ ਬਾਥਰੂਮ ਏਰੀਆ ਤੁਸੀਂ ਦੇਖ ਲਓ, ਬਹੁਤ ਸੋਹਣਾ ਤੇ ਬਹੁਤ ਡੈਕੋਰੇਸ਼ਨ ਨਾਲ ਤੇ ਬਹੁਤ ਹਾਈ ਸਟੈਂਡਰਡ ਦੀਆਂ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਬਹੁਤ ਵਧੀਆ ਤੇ ਰੀਝਾਂ ਨਾਲ ਜਿਹੜੀ ਕੋਠੀ ਹੈ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਤੇ ਸੇਲ ਤੇ ਹੈ ਜੀ, ਬਿਲਕੁਲ ਫਰੈਸ਼ ਹੈ, ਬਿਲਕੁਲ ਨਵੀਂ ਹੈਗੀ। ਤੇ ਜਿਹੜੀਆਂ ਪੌੜੀਆਂ ਨੇ, ਪੌੜੀਆਂ ਤੇ ਵੀ ਤੁਸੀਂ ਆਪੇ ਦੇਖ ਲਓ ਜਿਹੜਾ ਪੱਥਰ ਵਗੈਰਾ ਲੱਗਿਆ ਹੋਇਆ, ਗ੍ਰੇਨਾਈਟ ਪੱਥਰ ਹੈ ਜੀ ਤੇ ਹਾਈ ਕੁਆਲਿਟੀ ਦਾ। ਬਾਕੀ ਸ਼ੀਸ਼ੇ ਵਗੈਰਾ ਜਿੰਨੇ ਵੀ ਹੁੰਦੇ ਆ, ਸਾਰਾ ਕੁਝ A to Z ਆਪਾਂ ਨੂੰ ਮਿਲ ਜੂਗਾ, ਇੱਕ ਵੀ ਕੰਮ ਰਹਿੰਦਾ ਨਹੀਂ ਹੈਗਾ। ਜੇ ਤੁਹਾਨੂੰ ਕੋਈ ਲੱਗੇ ਵੀ ਕੰਮ ਹਲੇ ਤੱਕ ਪਿਆ ਥੋੜਾ ਬਹੁਤਾ, ਤਾਂ ਇਹਨਾਂ ਨੇ ਕਿਹਾ ਵੀ ਸਾਰਾ ਕੰਮ ਟੋਟਲ ਅਸੀਂ ਕਰਵਾ ਕੇ ਦੇਵਾਂਗੇ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰ ਦੇਣਾ, ਸ਼ੇਅਰ ਕਰ ਦੇਣਾ ਤੁਹਾਡੇ ਨਾਲ। Sector 123 near airport road Mohali, airport road ਤੇ ਬਣੀ ਹੋਈ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਕੋਠੀ ਤੁਸੀਂ ਦੇਖ ਲਈ ਜੀ, ਤੇ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਵੀ ਰੇਟ ਤਾਂ ਥੋੜਾ ਜਿਹਾ ਹਾਈ ਹੋਊਗਾ। 2 ਕਰੋੜ ਰੁਪਈਆ ਇਹਨਾਂ ਨੇ ਮੰਗਿਆ, ਬਾਕੀ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਕਰ ਲਾਂਗੇ। ਬਾਕੀ ਮੋਹਾਲੀ 'ਚ ਤੁਹਾਨੂੰ ਰੇਟ ਪਤਾ ਹੀ ਆ, ਪ੍ਰੋਪਰਟੀ ਦਾ ਰੇਟ ਤੁਹਾਨੂੰ ਪਤਾ ਹੀ ਆ ਕਿੰਨਾ ਹਾਈ ਹੈ। ਬਾਕੀ ਇਹਨਾਂ ਤਾਂ ਜਮਾਂ ਨਵੀਂ ਕੋਠੀ ਤਿਆਰ ਕਰਕੇ ਦੇਣੀ ਹੈ, ਇੰਨਾ ਕੁ ਰੇਟ ਤਾਂ ਹੋਊਗਾ ਜੀ। ਬਾਕੀ ਐਡਜਸਟਮੈਂਟ ਹੋ ਜਾਊਗਾ, ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ ਆਹ। ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ, ਮੋਹਾਲੀ ਏਅਰਪੋਰਟ ਰੋਡ ਤੇ ਸੈਕਟਰ 123 ਦੇ ਵਿੱਚ ਆਹ ਕੋਠੀ ਬਣੀ ਹੋਈ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਵੀ ਜਾ ਕੇ ਦੇਖਣੀ ਆ, ਪਸੰਦ ਆਈ ਹੈ ਤਾਂ ਜਿਹੜੇ ਮਤਲਬ ਕਿ ਹੈਗੇ ਨੇ ਇਹਨਾਂ ਦੀ ਤੇ ਨੰਬਰ ਤੁਹਾਨੂੰ ਮੈਂ ਦੇ ਦੇਣਾ 8427450731। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਤੁਹਾਨੂੰ ਮੈਂ 8427450731। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਤੇ ਜਿਨ੍ਹਾਂ ਨਾਲ ਗੱਲ ਹੋਊਗੀ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ ਤੇ ਜੋ ਵੀ ਕੁਝ ਪੁੱਛਣਾ ਹੋਵੇ, ਕੁਝ ਵੀ ਗੱਲਬਾਤ ਕਰਨੀ ਆਪਦੀ, ਤੁਸੀਂ ਗੱਲ ਕਰ ਸਕਦੇ ਹੋ। ਜਿਵੇਂ ਕਿ ਕੋਠੀ ਨੀਚੇ ਤੋਂ ਬਣੀ ਹੋਈ ਸੀਗੀ, ਸੇਮ ਉੱਪਰੋਂ ਵੀ ਉਹੀ ਜਿਹੀ ਬਣੀ ਹੋਈ ਹੈ। ਤੇ ਦੇਖ ਹੀ ਰਹੇ ਹੋ ਤੁਸੀਂ। ਤੇ ਵੀਡੀਓ ਮੈਨੂੰ ਜ਼ਰੂਰ ਦੱਸੋ ਤੁਸੀਂ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ, ਲਾਈਕ ਕਰਕੇ ਲਾਜ਼ਮੀ ਜਾਇਓ ਜੀ। ਤੇ ਹਲੇ ਤੱਕ ਵੀਡੀਓ ਖਤਮ ਨਹੀਂ ਹੋਈ, ਹਲੇ ਨਹੀਂ ਜਾਣਾ ਜੀ। ਤੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ, ਓਨਰ ਦਾ ਨੰਬਰ ਵੀ ਮਿਲ ਗਿਆ ਤੁਹਾਨੂੰ, ਬਾਕੀ ਕੋਠੀ ਵੀ ਤੁਸੀਂ ਦੇਖ ਲਈ। ਤੇ ਹਲੇ ਵੀਡੀਓ ਪਈ ਹੈ, ਖਤਮ ਨਹੀਂ ਹੋਈ, ਮਤਲਬ ਕਿ ਤੁਸੀਂ ਦੇਖ ਹੀ ਰਹੇ ਹੋ। ਤੇ ਉੱਪਰੋਂ ਬਾਹਰਲੀ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਬਾਹਰਲੀ ਸਾਈਡ ਵੀ ਟਾਈਲਾਂ ਨੀਚੇ ਲੱਗੀਆਂ ਹੋਈਆਂ ਨੇ ਤੇ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਨਹੀਂ ਮਿਲਣੀ। ਬਾਕੀ ਸਾਰਾ ਕੁਝ ਦੇਖ ਰਹੇ ਹੋ, ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਦੇਖ ਲਓ।
ਤੇ ਆਪਾਂ ਨੂੰ ਇੱਕ ਪੈਸੇ ਦੀ ਕਮੀ ਨਹੀਂ ਮਿਲਣੀ, ਠੀਕ ਹੈ ਜੀ। ਤੇ ਨੰਬਰ ਤੁਹਾਨੂੰ ਮਿਲ ਗਿਆ, ਗੱਲ ਤੁਸੀਂ ਆਪੇ ਕਰ ਲਿਓ ਤੇ ਮੈਨੂੰ ਦੱਸਿਓ ਜਰੂਰ ਤੁਸੀਂ ਕਮੈਂਟ ਕਰਕੇ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਆਪਦਾ ਜਿਹੋ ਜਿਹਾ ਵੀ ਕਮੈਂਟ ਕਰਨਾ ਜਰੂਰ ਕਰਿਆ ਕਰੋ ਜੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ, ਜਿੰਨੇ ਵੀ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਇੰਨੀ ਜ਼ਿਆਦਾ ਸਪੋਰਟ ਕਰਦੇ ਹੋ। ਬਸ ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਓ, ਇਸੇ ਤਰ੍ਹਾਂ ਆਪਦੀ ਸਪੋਰਟ ਹਮੇਸ਼ਾ ਰੱਖਿਓ ਚੈਨਲ ਤੇ, ਤੇ ਆਪਾਂ ਤੁਹਾਡੇ ਖਾਤਰ ਕੋਠੀ, ਘਰ, ਮਕਾਨ ਹਰ ਰੋਜ਼ ਲੈ ਕੇ ਆਉਂਦੇ ਰਹਾਂਗੇ ਜੀ। ਤੇ ਆਪਣੇ ਕੋਲੇ ਹਰ ਏਰੀਏ ਚੋਂ ਕੋਠੀ ਮੰਨ ਲਓ ਜਾਂ ਫਿਰ ਘਰ, ਮਕਾਨ, ਹਰ ਚੀਜ਼ ਆਪਣੇ ਕੋਲੇ ਆਈਆਂ ਪਈਆਂ ਜੀ। ਤੇ ਤੁਸੀਂ ਕਮੈਂਟ ਕਰੋ ਤੁਹਾਨੂੰ ਕਿਹੜੇ ਏਰੀਏ ਚੋਂ ਕਿੰਨੇ ਕੁ ਰੇਟ ਦੇ ਵਿੱਚ ਕੀ ਚਾਹੀਦਾ ਤੇ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਵਾਂਗੇ। ਬਾਕੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਕਿਸੇ ਕੋਲੇ ਵੀ ਕੋਠੀ ਆ, ਘਰ, ਮਕਾਨ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਆ, ਆਪਣਾ ਹੀ ਨੰਬਰ ਹੈ ਜੀ, ਉਹ ਚੱਲਦਾ ਰਹਿੰਦਾ ਉੱਪਰ 73800 ਪੂਰਾ 26173। ਬਸ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਠੀਕ ਹੈ ਜੀ। ਨਾ ਕੋਈ ਦਲਾਲੀ, ਨਾ ਕੁਛ ਆਪਾਂ ਲੈਂਦੇ ਹਾਂ ਜੀ, ਨਾ ਕੋਈ ਖਰਚਾ ਵਰਚਾ, ਨਾ ਕੋਈ ਫੀਸ, ਜਮਾ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਬਸ ਤੁਸੀਂ ਭੇਜੋ ਤੇ ਐਡ ਲਗਵਾਓ ਜੀ। ਤੇ ਇੱਕ ਗੱਲ ਹੋਰ ਜੀ, ਤੁਸੀਂ ਕਮੈਂਟ ਦੇ ਵਿੱਚ ਨਾ ਲਿਖਿਆ ਕਰੋ ਵੀ ਅਸੀਂ ਕੋਠੀ ਸੇਲ ਕਰਨੀ ਆ, ਮਕਾਨ ਵੇਚਣਾ ਇਸ ਏਰੀਆ 'ਚ, ਤੇ ਕਮੈਂਟ ਨਾ ਕਰਿਆ ਕਰੋ ਜੀ। ਬਸ ਆਪਣੇ ਨੰਬਰ ਤੇ ਸਿੱਧਾ ਬਸ ਵੀਡੀਓ ਬਣਾ ਕੇ ਤੇ ਕੁਝ ਕੁ ਫੋਟੋਆਂ ਤੇ ਜਾਣਕਾਰੀ ਦੇ ਨਾਲ ਆਪਣੇ ਕੋਲੇ ਭੇਜ ਦਿਆ ਕਰੋ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਆਪਣੀ ਵੀਡੀਓ ਦੇਖੀ ਤੇ ਟਾਈਮ ਕੱਢ ਕੇ ਤੁਸੀਂ ਆਏ, ਬਹੁਤ ਚੰਗਾ ਲੱਗਿਆ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਜੀ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਇਸੇ ਤਰ੍ਹਾਂ ਬਸ ਹਮੇਸ਼ਾ ਆਉਂਦੇ ਰਹੋ, ਪਿਆਰ ਬਣਾ ਕੇ ਰੱਖਿਓ ਤੇ ਆਪਾਂ ਵੀਡੀਓ ਲੈ ਕੇ ਹਰ ਰੋਜ਼ ਆਉਂਦੇ ਰਹਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਕਿਹੜੀ ਆਪਾਂ ਵੀਡੀਓ ਅਗਲੀ ਲੈ ਕੇ ਪਹੁੰਚੀਏ, ਕਿਹੜੇ ਏਰੀਏ ਚੋਂ, ਦੱਸਿਓ ਲਾਜ਼ਮੀ।